ਕਿ ਆਉਣ ਵਾਲਾ ਜਿਹੜਾ ਸਮਾਂ ਬੜਾ ਭਿਆਨਕ ਹੈ, ਬਹੁਤ ਸਾਰੇ ਆਉਣਗੇ ਇਸ ਗੁਰਗੱਦੀ ਤੇ ਦਾਅਵੇਦਾਰ ਵੀ ਅਸੀਂ ਗੱਦੀ ਦੇ ਵਾਰਿਸ ਹਾਂ, ਇਸ ਗੱਦੀ ਦੇ ਅਸੀਂ ਮਾਲਕ ਹਾਂ, ਪਰ ਤੁਸੀਂ ਗੁਰੂ ਦੀ ਰੋਸ਼ਨੀ ਵਿੱਚ ਗੁਰੂ ਦੇ ਗਿਆਨ ਅਨੁਸਾਰ ਤੁਰਨਾ ਹੈ। ਗੁਰੂ ਤੁਹਾਡੇ ਜਿਹੜੇ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ। ਇਹ ਗੱਲ ਕਹਿ ਕੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੋਤੀ ਜੋਤ ਸਮਾ ਗਏ। ਹੁਣ ਕਈ ਸੰਗਤਾਂ ਦੇ ਅੱਖਾਂ ਵਿੱਚ ਹੰਝੂ ਵੀ ਵਗਦੇ ਨੇ, ਪਰ ਗੁਰੂ ਹਰਿਕ੍ਰਿਸ਼ਨ ਸਾਹਿਬ ਵੇਖੋ ਉਮਰ ਕਿਤਨੀ ਹੈ, ਕਹਿਣਗੇ ਰੋਣਾ ਨਹੀਂ ਹੈ, ਉਸ ਰੱਬ ਦੇ ਭਾਣੇ ਵਿੱਚ ਹੈ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਸੰਸਕਾਰ ਕਰਵਾ ਰਹੇ, ਰੋਏ ਨਹੀਂ। ਹੁਣ ਸੰਸਕਾਰ ਕਰਾਉਣ ਤੋਂ ਦੂਜੇ ਤੀਜੇ ਦਿਨ ਤੋਂ ਬਾਅਦ ਜਿਹੜਾ ਨੇਮ ਸੀ ਨਾ ਆਪਣਾ ਪਹਿਲਾਂ ਗੁਰੂ ਹਰਿਰਾਏ ਸਾਹਿਬ ਦਾ, ਉਹ ਨੇਮ ਨਿਭਾਉਣਾ ਸ਼ੁਰੂ ਕਰਤਾ ਵੀ ਅੰਮ੍ਰਿਤ ਵੇਲੇ ਸੰਭਾਲ ਕਰਨੀ, ਉਸ ਤੋਂ ਬਾਅਦ ਸੰਗਤ ਵਿੱਚ ਆ ਕੇ ਕਥਾ ਵਿਚਾਰਾਂ ਕਰਨੀਆਂ। ਲੋਕ ਜੇ ਸੰਸੇ ਲੈ ਕੇ ਆਉਣਾ, ਕੋਈ ਸ਼ੱਕ ਕਿਸੇ ਅੰਦਰ ਹੋਣਾ, ਕੋਈ ਸਵਾਲ ਹੋਣਾ, ਤੇ ਗੁਰੂ ਸਾਹਿਬ ਜਵਾਬ ਦਿੰਦੇ ਸਨ। ਉਸ ਤੋਂ ਬਾਅਦ ਜੋ ਬਾਗ ਲਗਾਏ ਹੋਏ ਉਹਨਾਂ ਮਾਲੀ ਨੂੰ ਮਿਲਣਾ, ਉਹਨਾਂ ਨੂੰ ਤਾਕੀਦ ਕਰਨੀ ਵੀ ਤੁਸੀਂ ਇਹ ਬਾਗ ਸੋਹਣੇ ਖਿਲਾ ਕੇ ਰੱਖਣੇ ਨੇ। ਫਿਰ ਦਵਾਖਾਨੇ ਵਿੱਚ ਜਾ ਕੇ ਉਹਨਾਂ ਮਰੀਜ਼ਾਂ ਦਾ ਇਲਾਜ ਵੀ ਕਰਨਾ, ਉਹਨਾਂ ਨੇ ਭਲੇ ਦੀ ਅਰਦਾਸ ਵੀ ਕਰਨੀ, ਤਾਂ ਫਿਰ ਘਰ ਕੇ ਆਰਾਮ ਕਰਨਾ, ਫਿਰ ਸ਼ਾਮ ਨੂੰ ਫਿਰ ਦੀਵਾਨ ਸਜਣਾ ਰਹਿਰਾਸ ਦਾ, ਫਿਰ ਉਸੇ ਤਰ੍ਹਾਂ ਕੀਰਤਨ ਗੁਰਬਾਣੀ ਹੋਣੀ। ਹੁਣ ਇਹ ਦੀਵਾਨ ਲੋਕ ਸਜਦੇ ਨੇ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਦਰਸ਼ਨ ਕਰਨ ਵਾਸਤੇ। ਇੱਕ ਵਾਰ ਇੱਕ ਟੋਲਾ ਸੰਗਤਾਂ ਦਾ ਆਇਆ ਲਾਹੌਰ ਤੋਂ, ਬਹੁਤ ਸਾਰੀਆਂ ਸੰਗਤਾਂ ਆ ਰਹੀਆਂ। ਉਹਨਾਂ ਸੰਗਤਾਂ ਵਿੱਚ ਲਾਹੌਰ ਤੋਂ ਇੱਕ ਚੋਰ ਵੀ ਜਿਹੜਾ ਉਹ ਵੀ ਨਾਲ ਰਲ ਗਿਆ। ਉਹ ਚੋਰ ਆ ਰਿਹਾ ਨਾਲ, ਤੇ ਮਨ ਵਿੱਚ ਸੀ ਵੀ ਬਹੁਤ ਸਾਰੀ ਸੰਗਤਾਂ ਜਾ ਰਹੀਆਂ ਨੇ, ਯਾਤਰਾ ਜਾ ਰਹੀਆਂ, ਤੇ ਕੀ ਪਤਾ ਰਸਤੇ ਮੈਨੂੰ ਕੋਈ ਮੌਕਾ ਮਿਲ ਜਾਏ। ਇੱਕ ਬੇਨਤੀ ਕਰਾਂ ਸਾਧ ਸੰਗਤ, ਅਰਦਾਸ ਕਰਿਆ ਕਰੋ ਮਹਾਰਾਜ ਕਦੇ ਜ਼ਿੰਦਗੀ 'ਚ ਗਲਤ ਕੰਮ ਕਰਨ ਦਾ ਮੌਕਾ ਹੀ ਨਾ ਮਿਲੇ ਸਾਨੂੰ। ਇੰਨੀ ਕਿਰਪਾ ਕਰ ਦਿਓ, ਜੇ ਕਿਤੇ ਗਲਤ ਕੰਮ ਕਰਨ ਵੀ ਤੁਰ ਪਈਏ ਨਾ, ਸਾਨੂੰ ਮੌਕਾ ਨਾ ਮਿਲੇ ਵੀ ਮੈਂ ਗਲਤ ਕੰਮ ਕਰਨ ਲੱਗਾ ਜੀ। ਬੜੀ ਆਇਆ ਵੀ ਮੌਕਾ ਮਿਲੇਗਾ ਰਸਤੇ ਵਿੱਚ, ਮੌਕਾ ਨਹੀਂ ਮਿਲਿਆ ਇਸ ਨੂੰ। ਜਦੋਂ ਕੀਰਤਪੁਰ ਸਾਹਿਬ ਆਇਆ, ਇੱਥੇ ਵੇਖਿਆ ਬੜਾ ਇਕੱਠ ਹੈ, ਹਜ਼ਾਰਾਂ ਦੀ ਸੰਗਤਾਂ ਆ ਰਹੀਆਂ ਨੇ। ਉਹ ਸੰਗਤਾਂ ਗੁਰੂ ਦਾ ਹੁਕਮ ਸੀ ਨਾ ਪਹਿਲਾਂ ਪਹਿਲਾਂ ਪੰਗਤ ਪਾਛੈ ਸੰਗਤ। ਉਹ ਸੰਗਤਾਂ ਚਲੇ ਗਈਆਂ ਲੰਗਰ ਹਾਲ ਵਿੱਚ, ਇਹ ਵੀ ਚਲਾ ਗਿਆ। ਸੰਗਤਾਂ ਬੈਠ ਕੇ ਲੰਗਰ ਛਕਣ, ਇਹ ਵੀ ਬੈਠਾ। ਜਦੋਂ ਪ੍ਰਸ਼ਾਦਾ ਲਿਆ ਤੇ ਸੰਗਤਾਂ ਨੇ ਕਿਹਾ ਸਤਨਾਮ ਵਾਹਿਗੁਰੂ। ਪ੍ਰਸ਼ਾਦਾ ਛਕਦੀਆਂ ਨੇ, ਇਹਨੇ ਪ੍ਰਸ਼ਾਦਾ ਲਿਆ, ਸਤਨਾਮ ਵਾਹਿਗੁਰੂ ਜਾਪ ਕੀਤਾ ਤੇ ਪ੍ਰਸ਼ਾਦਾ ਛਕਣ ਲੱਗਾ। ਜਦੋਂ ਸੰਗਤਾਂ ਉੱਥੋਂ ਉੱਠ ਕੇ ਹੁਣ ਦਰਬਾਰ ਹਾਲ ਵਿੱਚ ਆਈਆਂ ਨੇ, ਇਹ ਵੀ ਤੁਰ ਪਿਆ। ਜਦੋਂ ਦਰਬਾਰ ਹਾਲ ਵਿੱਚ ਗਿਆ ਤੇ ਮਨ ਵਿੱਚ ਸਵਾਲ ਆਉਂਦਾ ਹੈ ਵੀ ਮਨਾ ਤੂੰ ਤਾਂ ਚੋਰ ਹੈ, ਤੂੰ ਕੀ ਕਰਨਾ ਅੰਦਰ ਜਾ ਕੇ? ਹੁਣ ਬਾਕੀ ਸੰਗਤਾਂ ਅੱਗੇ ਆ ਕੇ ਮੱਥਾ ਟੇਕ ਰਹੇ ਨੇ, ਪਿੱਛੇ ਹੋ ਕੇ ਬੈਠ ਗਿਆ, ਮੱਥਾ ਨਹੀਂ ਟੇਕਿਆ ਇਸ ਨੇ, ਪਿੱਛੇ ਬੈਠਾ। ਕੁਝ ਚਿਰ ਬਾਅਦ ਵੇਖਦਾ ਵੀ ਵੇਖਾਂ ਤਾਂ ਸਹੀ ਗੁਰੂ ਹੈ ਕਿਹੜੇ ਨੇ ਜਿਹਨੂੰ ਲੋਕ ਸੰਗਤਾਂ ਮਿਲਣ ਆਈਆਂ ਨੇ। ਜਦੋਂ ਉੱਚਾ ਹੋ ਕੇ ਵੇਖਿਆ ਤੇ ਵੇਖਿਆ ਉੱਚੀ ਚੌਂਕੀ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਬੈਠੇ ਨੇ ਤੇ ਉਮਰ ਤਕਰੀਬਨ ਸਾਢੇ ਪੰਜ ਸਾਲ ਹੈ। ਮਨ ਵਿੱਚ ਸ਼ੱਕ ਆਇਆ, ਕਹਿਣ ਲੱਗਾ ਇਹ ਗੁਰੂ ਹੈ, ਇਹ ਤਾਂ ਬਾਲਕ ਹੈ ਕੋਈ। ਵੇਖੋ ਕਈ ਵਾਰ ਭੁਲੇਖੇ ਕਈ ਨੇ ਖਾਧੇ ਨੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਗੁਰਗੱਦੀ ਤੇ ਬੈਠੇ ਨਾ, ਜਦੋਂ ਹਰਗੋਬਿੰਦ ਸਾਹਿਬ ਗੱਦੀ ਤੇ ਬੈਠੇ ਨੇ, ਹੁਣ ਕਈਆਂ ਦੇ ਸ਼ੱਕ ਮਨ ਵਿੱਚ ਆਇਆ ਇਹ ਤਾਂ ਰਾਜਾ ਹੈ, ਦੁਨਿਆਵੀ ਬਾਦਸ਼ਾਹ ਵਰਗੇ ਨੇ। ਦੋ ਸ਼ਬਦ ਨੇ ਗੁਰਬਾਣੀ ਵਿੱਚ ਪੜ੍ਹਦੇ ਆ, ਇੱਕ ਹੈ ਪ੍ਰੀਤ, ਇੱਕ ਹੈ ਪ੍ਰਤੀਤ। ਪ੍ਰੀਤ ਹੁੰਦਾ ਪਿਆਰ ਤੇ ਪ੍ਰਤੀਤ ਹੁੰਦੀ ਹੈ ਭਰੋਸਾ। ਜਿਨ੍ਹਾਂ ਨੂੰ ਗੁਰ ਤੇ ਪ੍ਰਤੀਤ ਨਹੀਂ ਨਾ, ਉਹ ਭਾਵੇਂ ਜ਼ਿੰਦਗੀ ਦੇ ਪੰਜਾਹ ਸਾਲ ਗੁਰਦੁਆਰੇ ਆ, ਜਿਹੜਾ ਭਰੋਸਾ ਹੀ ਨਹੀਂ ਗੁਰੂ ਤੇ, ਉਹਨਾਂ ਦੇ ਆਉਣਾ ਨਾ ਆਉਣ ਬਰਾਬਰ ਹੀ ਹੈ। ਤਾਂ ਹੀ ਆਪਾਂ ਰੋਜ਼ ਮੰਗਦੇ ਹਾਂ ਸਿੱਖਾਂ ਨੂੰ ਵਿਸਾਹ ਦਾਨ, ਭਰੋਸਾ ਦਾਨ, ਵੀ ਤੁਹਾਡੇ ਅੰਦਰ ਵਿਸ਼ਵਾਸ ਹੋਵੇ ਮੈਂ ਜਿਸ ਗੁਰੂ ਅੱਗੇ ਮੱਥਾ ਟੇਕ ਰਿਹਾ ਉਹ ਮੇਰੇ ਘਟ ਘਟ ਕੇ ਅੰਤਰ ਕੀ ਜਾਣਾ, ਅੰਤਰਜਾਮੀ ਸਭ ਵਿਦ ਜਾਣਾ ਹੈ। ਉਹ ਮੇਰੇ ਦਿਲ ਦੀਆਂ ਸਾਰੀਆਂ ਗੱਲਾਂ ਜਾਣਦਾ ਹੈ, ਉਹ ਮੇਰੇ ਬਿਨ ਬੋਲਿਆਂ ਸਭ ਕੀ ਜਾਣਦਾ। ਇੱਕ ਭਰੋਸਾ ਹੋਵੇ। ਜੇ ਭਰੋਸਾ ਹੀ ਨਹੀਂ ਗੁਰੂ ਤੇ, ਤੇ ਗੁਰੂ ਨੂੰ ਛੱਡ ਕੇ ਥਾਂ ਥਾਂ ਭਟਕਦੇ ਆ, ਤੇ ਫਿਰ ਸਮਝ ਲੈਣਾ ਗੁਰਦੁਆਰੇ ਆਉਣਾ ਜਾਂ ਨਾ ਆਉਣਾ ਬਰਾਬਰ ਹੀ ਹੈ। ਫਿਰ ਸਾਨੂੰ ਭਰੋਸਾ ਕਰਨਾ ਪਏਗਾ। ਸ਼ਬਦ ਹੈ ਪ੍ਰਤੀਤ, ਤੇ ਸਾਹਿਬ ਨੇ ਪ੍ਰਤੀਤ ਹੀਐ ਆਈ ਜਿਨ ਕੋ ਤਿਨ ਕੋ ਪਦਵੀ ਊਚ ਭਈ। ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਬਣ ਗਿਆ ਉਹਨਾਂ ਦਾ ਬੜਾ ਉੱਚਾ ਅਹੁਦਾ ਹੋ ਗਿਆ ਫਿਰ, ਜਿਨ੍ਹਾਂ ਨੇ ਭਰੋਸਾ ਕੀਤਾ ਗੁਰੂ ਤੇ। ਪਰ ਜਿਨ੍ਹਾਂ ਨੇ ਸ਼ੱਕ ਕੀਤਾ ਹੈ ਨਾ, ਇਹ ਤਾਂ ਗੁਰੂ ਗ੍ਰੰਥ ਸਾਹਿਬ ਪੋਥੀ ਹੈ ਇੱਕ, ਇਹ ਕਿਹੜੀ ਗੱਲ ਸੁਣਦੇ ਨੇ ਸਾਡੀ। ਜਦੋਂ ਘਰੋਂ ਬੰਦਾ ਭਰੋਸਾ ਲੈ ਕੇ ਤੁਰਦਾ ਮੈਂ ਗੁਰਦੁਆਰੇ ਚੱਲਿਆ ਅਰਦਾਸ ਕਰਨ ਲਈ ਤੇ ਗੁਰੂ ਮੇਰੇ ਕਾਰਜ ਸਵਾਰ ਦੇਗਾ, ਤੇ ਗੁਰੂ ਸਵਾਰਦਾ ਵੀ ਹੈ। ਤੇ ਜੇ ਸ਼ੱਕ ਲੈ ਕੇ ਆਇਆ, ਪਤਾ ਨਹੀਂ ਅਰਦਾਸ ਤਾਂ ਕੀਤੀ ਆ ਭਾਈ ਸਾਹਿਬ ਕੀਤੀ ਅਰਦਾਸ, ਪਤਾ ਨਹੀਂ ਗੱਲ ਬਣੇਗੀ ਨਹੀਂ ਬਣੇਗੀ। ਦਿੱਲੀ ਦੇ ਅੰਦਰ ਭਾਈ ਸਰਬਜੀਤ ਸਿੰਘ ਲੁਧਿਆਣੇ ਵਾਲੇ ਬੜੀ ਪਿਆਰੀ ਗੱਲ ਸੁਣਾਉਂਦੇ ਨੇ। ਕਹਿਣ ਲੱਗੇ ਜਦੋਂ ਦਿੱਲੀ ਵਿੱਚ ਕਰੋਨਾ ਕਾਲ ਫੈਲਿਆ ਨਾ, ਉਹ ਘਟਨਾ ਸੁਣਾਉਂਦੇ ਨੇ, ਕਹਿੰਦੇ ਇੱਕ ਪਰਿਵਾਰ ਦੇ ਅੰਦਰ ਉਹਨਾਂ ਦਾ ਜੋ ਮੁਖੀ ਸੀ ਬਿਮਾਰ ਹੋ ਗਿਆ। ਉਹਨਾਂ ਕੋਲ ਕੋਈ ਸਾਧਨ, ਕੋਈ ਗੱਡੀ ਨਹੀਂ ਵੀ ਉਸ ਬੰਦੇ ਨੂੰ ਗੱਡੀ ਬਿਠਾ ਕੇ ਕਿਤੇ ਹਸਪੀਟਲ ਲੈ ਜਾਣ, ਕੋਈ ਆਟੋ ਵੀ ਨਹੀਂ। ਤੁਹਾਨੂੰ ਪਤਾ ਹੋਣਾ ਜਦੋਂ ਸ਼ੁਰੂਆਤ ਹੋਈ ਨਾ, ਜਦੋਂ ਸ਼ੁਰੂਆਤ ਹੋਈ ਸੀ ਕਰੋਨਾ ਦੀ, ਇਤਨਾ ਲੋਕਾਂ 'ਚ ਹਵਾ ਸੀ, ਲੋਕ ਘਰੋਂ ਬਾਹਰ ਹੀ ਨਹੀਂ ਨਿਕਲਦੇ ਸਨ, ਗੱਡੀਆਂ ਬੰਦ ਹੋ ਗਈਆਂ, ਕੋਈ ਗੱਡੀਆਂ ਕੋਈ ਆਟੋ ਤੱਕ ਨਹੀਂ ਮਿਲਦਾ ਸੀ।
ਲੋਕ ਆਪਣੇ ਘਰਾਂ ਅੰਦਰ ਬੰਦ ਕਰਕੇ ਬੈਠੇ ਨੇ ਭਈ ਘਰ ਨੂੰ ਸੈਨੀਟਾਈਜ਼ ਕਰੋ, ਪਤਾ ਨਹੀਂ ਕਰੋਨਾ ਕਿਤੇ ਹਵਾ 'ਚ ਆ ਜਾਣਾ। ਕੋਈ ਆਟੋ ਤੱਕ ਨਹੀਂ, ਐਂਬੂਲੈਂਸ ਤੱਕ ਨਹੀਂ, ਕੋਈ ਹਸਪੀਟਲੋਂ ਆਉਣ ਲਈ ਰਾਜ਼ੀ ਨਹੀਂ। ਜਦੋਂ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਹੁਣ ਰਿਸ਼ਤੇਦਾਰ ਜਿਹੜੇ ਨੇ ਨਾ, ਸਾਹਿਬ ਨੇ ਬੜਾ ਪਿਆਰਾ ਕਿਹਾ ਕਿ ਜਿਚਰ ਪਹਿਨਣ ਖਾਵਣੇ ਤਿਚਰ ਰੱਖਣ ਗੰਢ, ਜਿ ਦਿਨ ਕਿਛ ਨਾ ਹੋਵੇ ਤੇ ਦਿਨ ਬੋਲਣ ਗੰਧ। ਜਦ ਤੱਕ ਖਾਣ ਪੀਣ ਨੂੰ ਮਿਲਦਾ ਫਿਰ ਰਿਸ਼ਤੇਦਾਰ ਨੇ, ਤੇ ਜਦੋਂ ਨਹੀਂ ਮਿਲਦਾ ਉਦੋਂ ਫਿਰ ਮੂੰਹ ਮੋੜ ਲੈਂਦੇ ਨੇ। ਰਿਸ਼ਤੇਦਾਰਾਂ ਨੇ ਕਿਹਾ, ਕਹਿਣਾ ਜੀ ਫੋਨ ਕਰੋ, ਅਸੀਂ ਨਹੀਂ ਆ ਸਕਦੇ। ਕੋਈ ਨਹੀਂ ਆਇਆ। ਵੀ ਜੇ ਅਸੀਂ ਚਲੇ ਗਏ ਕਿਤੇ ਸਾਨੂੰ ਕਰੋਨਾ ਨਾ ਹੋ ਜਾਏ। ਭਾਈ ਸਾਹਿਬ ਕਹਿੰਦੇ ਫਿਰ ਉਹ ਬੀਬੀ ਨੇ ਮੈਨੂੰ ਗੱਲ ਸੁਣਾਈ, ਕਹਿਣ ਲੱਗੀ ਫਿਰ ਮੈਂ ਹਰ ਪਾਸੋਂ ਹਾਰ ਗਈ, ਬੱਚੇ ਵੀ ਕਹਿੰਦੇ ਰਹੇ ਹੁਣ ਪਿਤਾ ਜੀ ਪਾਪਾ ਜੀ ਬਚਣਗੇ ਨਹੀਂ, ਤੇ ਮੈਨੂੰ ਕਹਿਣ ਮੰਮੀ ਤੁਸੀਂ ਪਰੇ ਹੋ ਜਾਓ, ਪਾਪਾ ਦੇ ਨੇੜੇ ਨਾ ਆਓ। ਉਹ ਕਹਿੰਦੇ ਮੈਂ ਆਖਿਰ ਹਾਰ ਕੇ ਨਾ ਅਰਦਾਸ ਕੀਤੀ, ਹੈ ਸਤਿਗੁਰੂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ, ਤੁਸੀਂ ਦੁਖੀਆਂ ਦੇ ਦੁੱਖ ਦੂਰ ਕਰਨ ਵਾਲੇ ਹੋ। ਕਹਿੰਦੇ ਜਦੋਂ ਮਨ ਪਤੀਜ ਕੇ ਅਰਦਾਸ ਕੀਤੀ ਨਾ, ਜਿਹੜੀ ਦਵਾਈ ਡਾਕਟਰ ਦਿੱਤੀ ਹੋਈ ਸੀ, ਦਵਾਈ ਦੇ ਰਹੇ ਸਾਂ, ਕਹਿੰਦੇ ਦੋ ਢਾਈ ਤਿੰਨ ਘੰਟੇ ਬਾਅਦ ਜਿਹੜੇ ਉਸ ਬੰਦੇ ਦੇ ਸਾਹ ਜਿਹੜੇ ਨੇ ਆਹਿਸਤਾ ਔਖੇ ਹੋਣੇ ਸ਼ੁਰੂ ਹੋਏ ਸੀ ਕਿ ਬਈ ਸਾਹ ਮੁਸ਼ਕਲ ਹੋ ਜਾਣਾ, ਆਕਸੀਜਨ ਘਟ ਰਿਹਾ। ਪਰ ਉਸ ਗੁਰੂ ਦੀ ਕਿਰਪਾ ਐਸਾ ਹੈ, ਬਾਣੀ ਪੜ੍ਹੋ ਕਦੇ ਤੇ ਸਾਹਿਬ ਕਹਿੰਦੇ ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਜੇ ਗੁਰੂ ਚਾਹੇ ਨਾ ਤੇ ਸਵਾਸਾਂ ਬਿਨਾਂ, ਸਾਹ ਤੋਂ ਬਿਨਾਂ ਵੀ ਬਚਾ ਸਕਦਾ। ਕਹਿੰਦੇ ਦੋ ਢਾਈ ਘੰਟੇ ਬਾਅਦ ਆਹਿਸਤਾ ਆਹਿਸਤਾ ਉਹ ਜਿਹੜਾ ਮਰੀਜ਼ ਸੀ ਉਹ ਥੋੜ੍ਹੀ ਦੀ ਹਾਲਤ ਸੁਧਰਨੀ ਸ਼ੁਰੂ ਹੋਈ, ਤੇ ਕਹਿੰਦੇ ਵੇਖਦਿਆਂ ਕੋਈ ਦਿਨ ਦੇ ਬਾਅਦ ਉਹ ਚੰਗਾ ਭਲਾ ਹੋ ਗਿਆ। ਜਿਹਨਾਂ ਨੂੰ ਭਰੋਸਾ ਗੁਰੂ ਤੇ, ਤੇ ਜਿਹੜੇ ਸ਼ੱਕ ਲੈ ਕੇ ਆਏ ਵੀ ਸਿਰਫ ਗੱਲਾਂ ਸੁਣਨ ਵਾਲੀਆਂ ਨੇ, ਇੱਦਾਂ ਹੋ ਹੀ ਨਹੀਂ ਸਕਦਾ। ਕਈ ਸਾਡੇ ਭਰਮ ਆ ਜਾਂਦੇ ਨੇ, ਸ਼ੱਕ ਆ ਜਾਂਦਾ ਹੈ। ਸਾਨੂੰ ਬੰਦਿਆਂ ਤੇ ਭਰੋਸਾ ਹੈ, ਗੁਰੂ ਤੇ ਭਰੋਸਾ ਨਹੀਂ ਹੁੰਦਾ। ਹੁਣ ਸ਼ੱਕ ਹੋਇਆ ਮਨ ਵਿੱਚ ਉਸ ਚੋਰ ਦੇ ਵੀ ਇਹ ਤਾਂ ਇੱਕ ਬਾਲਕ ਹੈ, ਇਹ ਗੁਰੂ ਨਹੀਂ ਹੈ। ਪਰ ਫਿਰ ਮਨ ਵਿੱਚ ਕਹਿੰਦਾ ਜੇ ਗੁਰੂ ਹੈਗੇ ਨੇ ਨਾ ਤਾਂ ਫਿਰ ਮੇਰਾ ਨਾਂ ਲੈ ਕੇ ਬੁਲਾਉਣਗੇ। ਜਦੋਂ ਉੱਚੀ ਹੋ ਕੇ ਵੇਖਦਾ, ਸਾਹਿਬ ਨੇ ਕਿਹਾ ਭਾਈ ਤੁਸੀਂ ਅੱਗੇ ਆ ਜਾਓ। ਕਹਿੰਦਾ ਇਹ ਤਾਂ ਉਦੋਂ ਹੀ ਕਹਿ ਰਹੇ ਨੇ ਜੇ ਸੱਚੇ ਨੇ ਮੇਰਾ ਨਾਮ ਬੁਲਾਉਣਗੇ। ਤੇ ਇਤਿਹਾਸਕਾਰ ਲਿਖਿਆ ਵੀ ਉਹਦਾ ਨਾਂ ਸੀ ਜਸਵੰਤ ਰਾਏ, ਤੇ ਸਾਹਿਬ ਨੇ ਕਿਹਾ ਜਸਵੰਤ ਰਾਏ ਜੀ ਅੱਗੇ ਆ ਜਾਓ। ਤੇ ਆ ਕੇ ਗੁਰੂ ਸਾਹਿਬ ਦੇ ਚਰਨੀ ਡਿੱਗੇ, ਕਹਿੰਦਾ ਸਤਿਗੁਰੂ ਮੈਂ ਕੀ ਕਰਨਾ ਅੱਗੇ ਆ ਕੇ, ਮੈਂ ਤਾਂ ਚੋਰ ਹਾਂ, ਮੈਂ ਤਾਂ ਚੋਰੀਆਂ ਕਰਦਾ।
ਤੇ ਗੁਰਬਾਣੀ ਦਾ ਇੱਕ ਪ੍ਰਮਾਣ ਹੈ ਕਿ ਪਾਛੰ ਕਰੋਤ ਅਗਰ ਨੀਵੈ, ਜਿਹੜੇ ਪਿੱਛੇ ਨੇ ਗੁਰੂ ਅੱਗੇ ਕਰਦਾ ਹੈ, ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ, ਕੋਈ ਨਾ ਜਾਣੈ ਕੋਈ ਨਾ ਮਾਨੈ ਸੇ ਪ੍ਰਗਟ ਹਰ ਦੁਆਰੇ। ਗੁਰੂ ਇਸ ਲਾਇਕ ਬਣਾ ਦਿੰਦਾ ਉਹਨਾਂ ਨੂੰ, ਉਹ ਕਹਿੰਦੇ ਕਿ ਹੁਣ ਤੁਸੀਂ ਚੋਰ ਨਹੀਂ ਰਹੇ, ਕਿਉਂਕਿ ਤੁਸੀਂ ਸੱਚ ਬੋਲਿਆ ਕਿ ਮੈਂ ਚੋਰ ਹਾਂ। ਜਦੋਂ ਬੰਦਾ ਇਹ ਮੰਨੇ, ਮਹਾਰਾਜ ਮੈਂ ਤੇਰੇ ਦਰ ਤੇ ਆਇਆ, ਮੈਂ ਚੋਰ ਹਾਂ, ਮੈਂ ਔਗਣ ਹਾਂ, ਹਮ ਔਗਣ ਭਰੇ ਇਹ ਗੁਣ ਨਹੀਂ। ਜਦੋਂ ਬੰਦਾ ਬੰਦਾ ਮੰਨਦਾ ਹੈ ਨਾ ਕਿ ਵਾਹਿਗੁਰੂ ਜਿਤਨਾ ਸਮੁੰਦਰ 'ਚ ਪਾਣੀ ਹੈ ਓਨੇ ਮੇਰੇ ਵਿੱਚ ਔਗਣ ਨੇ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕੁਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਅਸੀਂ ਪੱਥਰ ਵਰਗੇ ਬਣ ਗਏ ਹਾਂ। ਮੈਂ ਬੇਨਤੀ ਕਰਾਂ, ਭਾਵੇਂ ਅਸੀਂ ਬਾਹਰੋਂ ਸਿੱਖਾਂ ਦਾ ਸਰੂਪ ਰੱਖਿਆ ਹੋਇਆ, ਬਾਹਰੋਂ ਗੁਰੂ ਦੇ ਸਿੱਖ ਲੱਗਦੇ ਹਾਂ, ਪਰ ਜਦੋਂ ਨੇੜੇ ਹੋ ਕੇ ਬੈਠੋ ਨਾ ਕਿਸੇ ਦੇ, ਪਤਾ ਲੱਗਦਾ ਕਿੰਨੀ ਕਠੋਰਤਾ ਸਾਡੇ ਵਿੱਚ ਹੈ। ਪੱਥਰ ਦੇ ਨੇੜੇ ਪੱਥਰ ਪਿਆ ਹੋਵੇ, ਪੱਥਰ ਨੂੰ ਫਰਕ ਨਹੀਂ ਪੈਂਦਾ ਕੋਈ। ਅੱਜ ਸਾਡੀ ਹਾਲਤ ਇਹ ਹੈ, ਸਾਡੇ ਨਾਲ ਗੁਆਂਢ 'ਚ ਕੋਈ ਰਹਿੰਦਾ, ਉਹ ਦੁਖੀ ਹੈ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਮਾਂ ਤੜਫ ਰਹੀ ਹੈ, ਜਿਸ ਮਾਂ ਨੇ ਆਪਣੇ ਕੁੱਖ ਵਿੱਚ ਪਾਲਿਆ ਪੁੱਤਰ ਨੂੰ ਫਰਕ ਨਹੀਂ ਪੈ ਰਿਹਾ, ਭਾਵੇਂ ਸਰੂਪ ਸਿੱਖਾਂ ਨੇ ਧਾਰੇ ਹੋਏ ਆ। ਜਿਸ ਪਿਤਾ ਨੇ ਉਂਗਲ ਫੜ ਕੇ ਤੁਰਨਾ ਸਿਖਾਇਆ, ਅੱਜ ਸਿੱਖੀ ਸਰੂਪ ਵਿੱਚ ਰਹਿਣ ਵਾਲੇ ਜਿਹੜੇ ਨੇ ਕਹਿੰਦੇ ਬਿਰਧ ਆਸ਼ਰਮ ਛੱਡ ਆਓ ਇਸ ਨੂੰ। ਕਿ ਸਿੱਖੀ ਸਰੂਪ ਦਾ ਨਾਂ ਹੈ? ਸਿੱਖੀ ਸੁਰਤ ਦਾ ਨਾਮ। ਸਾਹਿਬ ਨੇ ਪੁੱਛਿਆ ਸੀ ਨਾ, ਤੁਹਾਡਾ ਗੁਰੂ ਕੌਣ? ਕਹਿੰਦੇ ਸ਼ਬਦ ਗੁਰੂ, ਸੁਰਤ ਹੁਣ ਚੇਲਾ। ਜੇ ਸਾਡੀ ਸੁਰਤ ਗੁਰੂ ਦੀ ਮੱਤ ਅਨੁਸਾਰ ਨਹੀਂ ਹੈ, ਫਿਰ ਬਾਹਰੋਂ ਸਾਹਿਬ ਨੇ ਕਿਹਾ ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ। ਇਹ ਭੇਖ ਹੈ ਤੁਹਾਡਾ, ਇਹ ਤੇ ਗੁਰੂ ਪਤੀਜੇਗਾ ਨਹੀਂ। ਗੁਰੂ ਉਹ ਸ਼ਿੰਗਾਰ ਤੁਸੀਂ ਕਰ ਰਹੇ ਹੋ ਜਿਸ ਤੇ ਗੁਰੂ ਖੁਸ਼ ਨਹੀਂ ਹੋਏਗਾ। ਗੁਰੂ ਨੇ ਕਿਹਾ ਤੂੰ ਮੰਨ ਲਿਆ ਮੈਂ ਚੋਰ ਹਾਂ, ਹੁਣ ਤੂੰ ਚੋਰ ਰਿਹਾ ਨਹੀਂ। ਤੇ ਗੁਰੂ ਦੇ ਬੋਲ ਐਸੇ ਨੇ, ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਮਹਾ ਬਿਖਾਦੀ ਦੁਸ਼ਟ ਪਵਾਦੀ ਤੇ ਪੁਨੀਤ ਸੰਘਾਰੇ, ਜਨਮ ਪਵੰਤੇ ਨਰਕ ਪੜੰਤੇ ਤਿਨ ਕੇ ਕੁਲ ਉਧਾਰੇ, ਕੋਈ ਨਾ ਜਾਣੈ ਕੋਈ ਨਾ ਮਾਨੈ ਸੇ ਪ੍ਰਗਟ ਹਰ ਦੁਆਰੇ। ਗੁਰੂ ਨੇ ਐਸੇ ਬਚਨ ਕਹੇ ਵੀ ਉਹ ਹੁਣ ਚੋਰ ਚੋਰ ਨਹੀਂ ਰਿਹਾ। ਆਪਾਂ ਜਦੋਂ ਇਤਿਹਾਸ ਪੜ੍ਹਦੇ ਹਾਂ ਵੀ ਸੱਜਣ ਠੱਗ ਨੇ ਇੱਕ ਸ਼ਬਦ ਸੁਣਿਆ ਸੀ ਨਾ, ਠੱਗ ਨਹੀਂ ਰਿਹਾ ਉਹ। ਮਲਕ ਭਾਗੋ ਨੂੰ ਗੁਰੂ ਨਾਲ ਵਿਚਾਰ ਹੋਈ ਤੇ ਮਲਕ ਭਾਗੋ ਠੱਗੀ ਕਰਨੀ ਛੱਡ ਗਿਆ। ਤੇ ਕਦੀ ਅਸੀਂ ਆਪਣੇ ਪਾਸੇ ਵੇਖੀਏ, ਕਿੰਨੇ ਸਾਲ ਹੋ ਗਏ ਗੁਰਦੁਆਰੇ ਆਉਂਦੇ ਆ, ਅੱਜ ਤੱਕ ਕਿੰਨੇ ਅਖੰਡ ਪਾਠ ਘਰਾਂ 'ਚ ਕਰਵਾਏ, ਕਿੰਨੇ ਕਿੰਨੇ ਵਾਰ ਗੁਰੂ ਦੇ ਸ਼ਬਦ ਸੁਣੇ ਨੇ, ਪਰ ਕੀ ਅਸੀਂ ਆਪਣੀ ਜ਼ਿੰਦਗੀ ਵਿੱਚੋਂ ਔਗਣ ਕੱਢੇ ਨੇ ਬਾਹਰ? ਵੀ ਮਹਾਰਾਜ ਮੈਂ ਔਗਣ ਹਾਰਾਂ ਤੇ ਮਹਾਰਾਜ ਕਿਰਪਾ ਕਰੋ। ਜੇ ਜਿਸ ਤਰ੍ਹਾਂ ਇੱਕ ਬੱਚਾ ਗਲਤੀਆਂ ਕਰਦਾ ਹੈ ਪਰ ਮਾਂ ਬਖਸ਼ ਦਿੰਦੀ ਹੈ, ਜੈਸਾ ਬਾਰਕ ਭਾਏ ਸੋ ਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬਹੁਰ ਪਿਤਾ ਗਲ ਲਾਵੈ।